ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਅੱਜ ਦੇ ਪਵਿੱਤਰ ਦਿਹਾੜੇ ਨੂੰ ਲੈ ਕੇ। ਇਹ ਜਿਹੜਾ ਪਵਿੱਤਰ ਦਿਨ ਹੈਗਾ, ਦੱਸ ਦਈਏ ਕਿ ਕਹਿੰਦੇ ਹਿੰਦੁਸਤਾਨ ਦੇ ਵਿੱਚ ਹੀ ਨਹੀਂ, ਦੇਸਾਂ ਵਿਦੇਸਾਂ ਦੇ ਵਿੱਚ ਵੀ ਮਨਾਇਆ ਜਾਂਦਾ। ਕਾਰਨ ਕੀ ਹੈ, ਕੀ ਹੈਗਾ ਪਵਿੱਤਰ ਦਿਹਾੜਾ? ਅੱਜ ਕਹਿੰਦੇ ਜਿਹੜੀ ਜਨਮ ਅਸ਼ਟਮੀ ਹੈਗੀ ਹੈ, ਅੱਜ ਕੇ ਦਿਨ ਜਿਹੜਾ ਭਗਵਾਨ ਕ੍ਰਿਸ਼ਨ ਜੀ ਹੈਗੇ ਆ, ਉਹਨਾਂ ਵੱਲੋਂ ਜਨਮ ਲਿਆ ਗਿਆ ਸੀਗਾ ਤੇ ਜਿਸ ਨੂੰ ਲੈ ਕੇ ਹਰ ਸਾਲ ਜਿਹੜਾ ਲੋਕ ਇਹਨੂੰ ਬੜੇ ਹੀ ਧੂਮਧਾਮ ਨਾਲ ਮਨਾਉਂਦੇ ਨੇ। ਦੱਸ ਦਈਏ ਕਿ ਪਠਾਨਕੋਟ ਦੇ ਵਿੱਚ ਵੀ ਇਸੇ ਤਰ੍ਹਾਂ ਅਲੱਗ-ਅਲੱਗ ਮੰਦਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿਵੇਂ ਮੰਦਰ ਸਜੇ ਨੇ ਤੇ ਕਿਵੇਂ ਜਿਹੜੇ ਲੋਕ ਹੈ ਇਸ ਨੂੰ ਮਨਾ ਰਹੇ ਨੇ। ਤਸਵੀਰਾਂ ਦੇ ਵਿੱਚ ਦਿਖਾਵਾਂਗੇ, ਸਿਹੋੜਾ ਕਲਾਂ ਦੀਆਂ ਹੈਗੀਆਂ, ਜਿੱਥੇ ਇੱਕ ਭਗਵਤ ਕਥਾ ਰੱਖੀ ਗਈ ਸੀਗੀ। ਦੇਖ ਸਕਦੇ ਹੋ ਉਹਦੇ ਵਿੱਚ ਕਿਸ ਤਰ੍ਹਾਂ ਜਿਹੜੀ ਕ੍ਰਿਸ਼ਨ ਲੀਲਾ ਮਨਾਈ ਜਾ ਰਹੀ ਹੈ। ਤਸਵੀਰਾਂ ਲਗਾਤਾਰ ਤੁਹਾਨੂੰ ਨਾਲ ਦਿਖਾ ਰਿਹਾ ਤੇ ਦੇਖ ਸਕਦੇ ਹੋ ਕਿੱਦਾਂ ਜਿਹੜੇ ਸ਼ਰਧਾਲੂ ਹੈ ਇੱਥੇ ਝੂਮ ਰਹੇ ਨੇ। ਦੋਸਤੋ, ਗੱਲਬਾਤ ਵੀ ਕਿਤੇ ਸੁਣਾਵਾਂਗੇ ਤੁਹਾਨੂੰ, ਜੋ ਵੀ ਲੋਕਾਂ ਦੇ ਵਿੱਚ ਹੈਗਾ, ਮਨ ਦੇ ਵਿੱਚ ਕਿਵੇਂ ਸ਼ਰਧਾ ਹੈਗੀ ਹੈ, ਤੇ ਨਾਲ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਕਿਵੇਂ ਲੋਕ ਜਿਹੜੇ ਆ ਇਸ ਪਵਿੱਤਰ ਦਿਹਾੜੇ ਨੂੰ ਮਨਾ ਰਹੇ ਤੇ ਕਿੱਦਾਂ ਜਿਹੜੇ ਝੂਮਣ ਰਹੇ ਨੇ, ਕ੍ਰਿਸ਼ਨ ਲੀਲਾ ਮਨਾ ਰਹੇ ਨੇ। ਦੋਸਤੋ, ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਪ੍ਰੈਸ ਚ ਅੱਗੇ ਨਹੀਂ ਦੋ ਦਿਨਾਂ ਪਿੱਛੇ ਲਿਆਂਦੀ। ਮੈਂ ਕਿਹਾ ਅੱਗੇ ਨਹੀਂ ਸਾਡੀ ਮੀਡੀਆ ਜ਼ਿਆਦਾ।
ये श्रीमद् भागवत कथा जो है, ये आश्रम में हर साल जो करवाई जाती है, ऐसे सतगुरुदेव भगवान की अपार कृपा से नौवां श्रीमद् भागवत कथा का ये पावन यज्ञ हो रहा है। इसी प्रकार ये हर साल होता है और सतगुरु की कृपा से सारी संगत आके सहयोग करती है। बोलो सतगुरुदेव भगवान की जय।
ਇਹ ਜਿਹੜੀ ਭਗਵਤ ਕਥਾ ਰੱਖੀ ਗਈ ਹੈ ਸਾਡੇ ਨੰਗਲੀ ਆਸ਼ਰਮ, ਸ੍ਰੀ ਪਰਮਹੰਸ ਅਦਵੈਤ ਸਰੂਪ ਆਸ਼ਰਮ ਨੰਗਲੀ ਵਾਲੇ ਦੀ ਸਿਹੋੜਾ ਕਲਾਂ ਵੱਲੋਂ ਰੱਖੀ ਗਈ ਸੀ। ਇਹ ਹਰ ਸਾਲ ਜਿਹੜੀ ਇਹ ਭਗਵਤ ਕਥਾ ਰੱਖੀ ਜਾਂਦੀ ਹੈ ਤੇ ਹਰ ਸਾਲ ਜਿਹੜੀ ਹੈ ਭਗਵਤ ਕਥਾ ਮਤਲਬ ਕਿ ਹਲਕੇ ਵਿੱਚ, ਮਤਲਬ ਦਰਬਾਰ 'ਚ ਰੱਖੀ ਜਾਂਦੀ ਹੈ ਔਰ ਲੋਕ ਜਿਹੜੇ ਆ, ਸੰਗਤ ਜਿਹੜੀ ਨਾਲ ਦਰਬਾਰ ਦੇ ਨਾਲ ਜੁੜੀ ਆ, ਉਸ ਦਾ ਭਗਵਤ ਗੀਤਾ ਸਾਰੇ ਸੁਣਦੇ ਨੇ ਤੇ ਬੜਾ ਆਨੰਦ ਮਾਣਦੇ ਆ। ਮੈਂ ਸਾਰੇ ਮਤਲਬ ਆਪਣੇ ਜਿਹੜੇ ਸੰਗਤ ਹੈ, ਸਾਰੇ ਸੰਗਤਾਂ ਅੱਗੇ ਅਪੀਲ ਕਰਦਾ ਕਿ ਜਿਹੜੀ ਆ ਵੱਧ ਤੋਂ ਵੱਧ ਮਤਲਬ ਕਿ ਇਸ ਕਥਾ ਨਾਲ ਜੁੜੋ ਤੇ ਵੱਧ ਤੋਂ ਵੱਧ ਕਥਾ ਸੁਣੋ ਤੇ ਉਹਦੇ 'ਤੇ ਅਸਰ ਵੀ ਕਰੋ ਤੇ ਉਹਨਾਂ 'ਤੇ ਜੋ ਦੱਸਿਆ, ਜੋ ਮਤਲਬ ਕਥਾ ਵਿੱਚ ਦੱਸਿਆ ਜਾਂਦਾ ਗੁਰੂ ਮਹਾਰਾਜ ਵੱਲੋਂ, ਉਹਨਾਂ 'ਤੇ ਅਮਲ ਕਰੋ ਤੇ।